ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਸ਼ਹੀਦਾਂ ਦੇ ਸਰਤਾਜ, ਸ਼ਾਂਤੀ ਦੇ ਪੁੰਜ, ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਸ਼ਹੀਦੀ ਗੁਰਪੁਰਬ ਮਨਾ ਰਹੇ ਹਾਂ ਜੀ। ਪਰ ਇਹ ਗੁਰਪੁਰਬ ਸਿਰਫ ਛਬੀਲਾਂ ਲਾਉਣ ਤੱਕ ਹੀ ਸੀਮਤ ਰਹਿ ਨਾ ਜਾਵੇ। ਆਓ ਸਰਵਣ ਕਰੀਏ ਤੇ ਵਿਚਾਰੀਏ ਅੱਠ ਮੁੱਖ ਕਾਰਨ ਗੁਰੂ ਸਾਹਿਬ ਜੀ ਦੀ ਸ਼ਹਾਦਤ ਦੇ। ਪਹਿਲਾ ਕਾਰਨ, ਸ੍ਰੀ ਗੁਰੂ ਅਰਜਨ ਦੇਵ ਜੀ ਦੇ ਵੇਲੇ ਸਿੱਖੀ ਦਾ ਫੈਲਾਅ ਬਹੁਤ ਦੂਰ ਦੂਰ ਤੱਕ ਹੋ ਗਿਆ ਸੀ। ਜਿੱਥੇ ਜਿੱਥੇ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਸਿੱਖੀ ਦਾ ਬੀਜ ਬੀਜਿਆ ਸੀ, ਉੱਥੇ ਹੁਣ ਸਿੱਖੀ ਦਾ ਵੱਡਾ ਬੂਟਾ ਬਣ ਚੁੱਕਿਆ ਸੀ। ਸੰਗਤ ਹੁਣ ਦੂਰ ਦੂਰ ਤੋਂ ਗੁਰੂ ਦਰਬਾਰ ਵਿੱਚ ਆਉਣੀ ਆਰੰਭ ਹੋ ਗਈ ਸੀ। ਬਹੁਤ ਸਾਰੇ ਗੈਰ ਧਰਮਾਂ ਦੇ ਪ੍ਰਚਾਰਕ ਲੋਕ ਵੀ ਸਿੱਖ ਬਣ ਗਏ ਸਨ। ਸਿੱਖੀ ਦਾ ਫੈਲਾਅ ਵਿਰੋਧੀਆਂ ਨੂੰ ਚੰਗਾ ਨਾ ਲੱਗਾ। ਉਹਨਾਂ ਦੀਆਂ ਅੱਖਾਂ ਵਿੱਚ ਸਿੱਖੀ ਰੜਕਦੀ ਸੀ ਤੇ ਉਹ ਇਸ ਨੂੰ ਖਤਮ ਕਰਨਾ ਚਾਹੁੰਦੇ ਸਨ ਜੀ। ਦੂਸਰਾ ਕਾਰਨ ਸੀ ਗੁਰੂ ਨਾਨਕ ਦੇਵ ਜੀ ਦੇ ਘਰ ਦੀ ਬਾਣੀ ਦੀ ਵਿਚਾਰਧਾਰਾ, ਜੋ ਕਿ ਸਭ ਨੂੰ ਬਰਾਬਰਤਾ ਦਾ ਹੱਕ ਦਿੰਦੀ ਹੈ, ਜਾਤਾਂ ਪਾਤਾਂ ਨੂੰ ਖਤਮ ਕਰਦੀ ਹੈ, ਜ਼ੁਲਮ ਨੂੰ ਰੋਕਦੀ ਹੈ। ਇਹ ਵਿਚਾਰਧਾਰਾ ਬ੍ਰਾਹਮਣਾਂ ਨੂੰ ਚੰਗੀ ਨਾ ਲੱਗੀ। ਇਹ ਬਾਣੀ ਲੋਕਾਂ ਦੇ ਭਰਮਾਂ ਨੂੰ, ਕਰਮ ਕਾਂਡਾਂ ਨੂੰ ਤੋੜਦੀ ਸੀ। ਇਹ ਬਾਣੀ ਸਭ ਤੋਂ ਵੱਡਾ ਕਾਰਨ ਸੀ ਸ਼ਹਾਦਤ ਦਾ। ਬ੍ਰਾਹਮਣਾਂ ਨੇ ਸਮੇਂ-ਸਮੇਂ ਤੇ ਸ਼ਿਕਾਇਤਾਂ ਲਾਈਆਂ ਕਿ ਇਸ ਵਿਚਾਰਧਾਰਾ ਤੋਂ ਸਾਨੂੰ ਖਤਰਾ ਹੈ। ਭਾਵੇਂ ਕਿ ਅਕਬਰ ਦੇ ਵੇਲੇ ਕਿਸੇ ਨੇ ਉਹਨਾਂ ਦੀ ਗੱਲ ਨਹੀਂ ਸੁਣੀ, ਪਰ ਜਹਾਂਗੀਰ ਦੇ ਵੇਲੇ ਉਹਨਾਂ ਦੇ ਮਨ ਦੀ ਮਨਸਾ ਪੂਰੀ ਹੋ ਗਈ ਸੀ। ਤੀਸਰਾ ਕਾਰਨ ਸੀ ਬਾਬੇ ਪ੍ਰਿਥੀ ਚੰਦ ਦੀ ਵਿਰੋਧਤਾ। ਬਾਬਾ ਪ੍ਰਿਥੀ ਚੰਦ ਜੀ ਗੁਰਤਾ ਗੱਦੀ ਤੇ ਆਪ ਬਿਰਾਜਮਾਨ ਹੋਣਾ ਚਾਹੁੰਦਾ ਸੀ, ਪਰ ਗੁਰਤਾ ਗੱਦੀ ਤੇ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਸੁਸ਼ੋਭਿਤ ਹੋ ਗਏ। ਇਸ ਕਰਕੇ ਉਸਨੇ ਸਮੇਂ-ਸਮੇਂ ਤੇ ਗੁਰੂ ਘਰ ਦੀ ਵਿਰੋਧਤਾ ਕੀਤੀ। ਗੁਰੂ ਅਰਜਨ ਦੇਵ ਜੀ ਸਾਹਿਬ ਦੇ ਘਰ ਦੀ ਨਾਕਾਬੰਦੀ ਕਰਵਾਈ। ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੂੰ ਖਤਮ ਕਰਵਾਉਣ ਵਾਸਤੇ ਉਹਨਾਂ ਤੇ ਹਮਲੇ ਕੀਤੇ। ਕਦੇ ਸੁਲਹੀ ਖਾਂ ਨੂੰ ਲਿਆਇਆ। ਕਿਤੇ ਨਾ ਕਿਤੇ ਪ੍ਰਿਥੀ ਚੰਦ ਦੀ ਵਿਰੋਧਤਾ ਵੀ ਗੁਰੂ ਸਾਹਿਬ ਜੀ ਦੀ ਸ਼ਹਾਦਤ ਦਾ ਕਾਰਨ ਬਣਦੀ ਹੈ ਜੀ। ਚੌਥਾ ਕਾਰਨ, ਜਦੋਂ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਵਨ ਸਰੂਪ ਲਿਖਵਾ ਰਹੇ ਸਨ, ਉਸ ਵੇਲੇ ਚਾਰ ਭਗਤ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੀ ਧਰਤੀ ਤੇ ਆਉਂਦੇ ਹਨ ਤੇ ਕਹਿੰਦੇ ਹਨ ਕਿ ਸਾਡੀ ਬਾਣੀ ਵੀ ਆਪਣੇ ਗ੍ਰੰਥ ਵਿੱਚ ਲਿਖ ਲਓ। ਗੁਰੂ ਅਰਜਨ ਦੇਵ ਸਾਹਿਬ ਜੀ ਨੇ ਕਿਹਾ ਕਿ ਤੁਹਾਡੀ ਬਾਣੀ ਵੀ ਲਿਖ ਦਿਆਂਗੇ, ਪਰ ਸ਼ਰਤ ਹੈ ਜੇ ਤੁਹਾਡੀ ਬਾਣੀ ਦੀ ਵਿਚਾਰਧਾਰਾ ਸਾਡੀ ਬਾਣੀ ਦੀ ਵਿਚਾਰਧਾਰਾ ਨਾਲ ਮੇਲ ਖਾਂਦੀ ਹੋਈ ਤਾਂ ਲਿਖਾਂਗੇ। ਤਾਂ ਉਸ ਵੇਲੇ ਚਾਰ ਭਗਤ ਕਾਨਾ, ਛੱਜੂ, ਪੀਲੂ, ਸ਼ਾਹ ਹੁਸੈਨ ਦੀ ਵਿਚਾਰਧਾਰਾ ਬਿਲਕੁਲ ਵੱਖਰੀ ਸੀ, ਗੁਰਬਾਣੀ ਦੇ ਵਿਰੋਧ ਵਿੱਚ ਸੀ। ਗੁਰੂ ਅਰਜਨ ਦੇਵ ਸਾਹਿਬ ਜੀ ਨੇ ਉਹਨਾਂ ਦੀ ਕਵਿਤਾ ਬਾਣੀ ਵਿੱਚ ਸ਼ਾਮਲ ਨਹੀਂ ਕੀਤੀ, ਜਿਸ ਕਰਕੇ ਇਹਨਾਂ ਭਗਤਾਂ ਨੇ ਵੀ ਗੁਰੂ ਸਾਹਿਬ ਜੀ ਦੀ ਵਿਰੋਧਤਾ ਕੀਤੀ। ਕਾਨਾ ਚਾਰਾਂ ਭਗਤਾਂ ਵਿੱਚੋਂ ਇੱਕ ਭਗਤ ਚੰਦੂ ਦਾ ਚਚੇਰਾ ਭਰਾ ਸੀ।
ਜਾਣ ਲੱਗਾ ਉਹ ਗੁਰੂ ਸਾਹਿਬ ਜੀ ਨੂੰ ਧਮਕੀ ਵੀ ਦੇ ਕੇ ਗਿਆ ਕਿ ਵੇਖ ਲਵਾਂਗੇ। ਗੁਰੂ ਮਹਾਰਾਜ ਜੀ ਕਹਿੰਦੇ, ਜਦੋਂ ਵੇਖੇਗਾ ਉਦੋਂ ਵੇਖੀ ਜਾਏਗੀ, ਪਰ ਰਸਤੇ ਵਿੱਚ ਹੀ ਉਸ ਦੀ ਮੌਤ ਹੋ ਜਾਂਦੀ ਹੈ। ਬਾਕੀ ਭਗਤਾਂ ਨੇ ਵੀ ਸਮੇਂ-ਸਮੇਂ ਤੇ ਗੁਰੂ ਸਾਹਿਬ ਜੀ ਦੀ ਵਿਰੋਧਤਾ ਕੀਤੀ। ਗੁਰੂ ਪਿਆਰਿਓ, ਪੰਜਵਾਂ ਕਾਰਨ ਸੀ ਚੰਦੂ। ਚੰਦੂ ਨੇ ਆਪਣੀ ਬੱਚੀ ਦਾ ਰਿਸ਼ਤਾ ਭੇਜਿਆ, ਪਰ ਗੁਰੂ ਸਾਹਿਬ ਜੀ ਨੇ ਗੁਰੂ ਹਰਗੋਬਿੰਦ ਪਾਤਸ਼ਾਹ ਲਈ ਉਹ ਰਿਸ਼ਤਾ ਪ੍ਰਵਾਨ ਨਾ ਕੀਤਾ, ਕਿਉਂਕਿ ਚੰਦੂ ਹੰਕਾਰੀ ਸੀ। ਉਸ ਤੋਂ ਬਾਅਦ ਗੁਰੂ ਸਾਹਿਬ ਜੀ ਨੂੰ ਸ਼ਹੀਦ ਕੀਤਾ ਗਿਆ। ਭਾਵੇਂ ਕਿ ਚੰਦੂ ਬਹੁਤ ਵੱਡਾ ਅਹਿਲਕਾਰ ਨਹੀਂ ਸੀ, ਪਰ ਇਹ ਵੀ ਸੱਚ ਹੈ ਕਿ ਜਦੋਂ ਗੁਰੂ ਸਾਹਿਬ ਜੀ ਨੂੰ ਸ਼ਹੀਦ ਕੀਤਾ ਗਿਆ ਤਾਂ ਉਹਨਾਂ ਨੂੰ ਚੰਦੂ ਦੇ ਹਵਾਲੇ ਕਰ ਦਿੱਤਾ ਗਿਆ ਸੀ। ਵੱਡਾ ਕਾਰਨ ਸੀ ਛੇਵਾਂ ਸਖੀ ਸਰਵਰੀਏ। ਇਹਨਾਂ ਦੀ ਇੱਕ ਸਭ ਤੋਂ ਵੱਡੀ ਜਗ੍ਹਾ ਤਰਨਤਾਰਨ ਸਾਹਿਬ ਜੀ ਦੇ ਕੋਲ ਸ਼ੇਖ ਫਤਿਹ ਵਾਲੀ ਜਗ੍ਹਾ ਸੀ। ਜਦੋਂ ਗੁਰੂ ਅਰਜਨ ਦੇਵ ਸਾਹਿਬ ਜੀ ਨੇ ਤਰਨਤਾਰਨ ਸਾਹਿਬ ਜੀ ਦਾ ਨਵਾਂ ਨਗਰ ਵਸਾਇਆ, ਉਦੋਂ ਸਭ ਤੋਂ ਵੱਧ ਤਕਲੀਫ ਸ਼ੇਖ ਫਤਿਹ ਵਾਲੇ ਜਗ੍ਹਾ ਦੇ ਉਸ ਵੇਲੇ ਦੇ ਪ੍ਰਬੰਧਕਾਂ ਨੂੰ ਹੋਈ। ਉਹਨਾਂ ਨੇ ਹਾਕਮ ਅਮੀਨ ਖਾਨ ਨੂੰ ਜਾ ਕੇ ਕਿਹਾ ਤਾਂ ਹਾਕਮ ਤਰਨਤਾਰਨ ਸਾਹਿਬ ਜੀ ਦੇ ਸਰੋਵਰ ਦੀਆਂ ਇੱਟਾਂ ਵੀ ਚੁੱਕ ਕੇ ਲੈ ਗਿਆ ਸੀ। ਬਾਅਦ ਵਿੱਚ 1765 ਤੋਂ ਬਾਅਦ ਜਦੋਂ ਪੰਜਾਬ ਵਿੱਚ ਸਿੱਖਾਂ ਦਾ ਰਾਜ ਆਉਂਦਾ ਹੈ ਤਾਂ ਉਸ ਵੇਲੇ ਦੇ ਸਿੱਖਾਂ ਨੇ ਉਸ ਦੀ ਹਵੇਲੀ ਦੀਆਂ ਇੱਟਾਂ ਉਧੇੜ ਕੇ ਦੁਬਾਰਾ ਤਰਨਤਾਰਨ ਸਾਹਿਬ ਜੀ ਦੀ ਪਰਿਕਰਮਾ ਵਿੱਚ ਲਗਾਈਆਂ ਸਨ। ਬਹੁਤ ਸਾਰੇ ਸਿੱਖ ਸਰਵਰੀਏ ਤੇ ਕਈ ਉਹਨਾਂ ਦੇ ਪ੍ਰਚਾਰਕ ਵੀ ਸਿੱਖ ਬਣਦੇ ਜਾ ਰਹੇ ਸਨ। ਇਸ ਲਈ ਉਹਨਾਂ ਦੇ ਮੁੱਖ ਪ੍ਰਬੰਧਕ ਗੁਰੂ ਘਰ ਦੇ ਵਿਰੋਧੀ ਬਣ ਗਏ ਸਨ। ਜਾਤ ਅਭਿਮਾਨੀ ਬ੍ਰਾਹਮਣ ਲੋਕ ਵੀ ਗੁਰੂ ਘਰ ਦੇ ਵਿਰੋਧੀ ਬਣ ਗਏ ਸਨ ਜੀ। ਸੱਤਵਾਂ ਕਾਰਨ, ਬੀਰਬਲ ਵੀ ਸਮੇਂ-ਸਮੇਂ ਤੇ ਅਕਬਰ ਦੇ ਕੰਨ ਭਰਦਾ ਸੀ, ਪਰ ਅਕਬਰ ਉਸ ਦੀ ਗੱਲ ਨਹੀਂ ਸੁਣਦਾ ਸੀ। ਪਰ ਅਕਬਰ ਨੇ ਫਿਰ ਗੁਰੂ ਸਾਹਿਬ ਜੀ ਤੋਂ ਸੰਗਤ ਦੇ ਦਸਵੰਧ ਦੀ ਭੇਟਾ ਵਿੱਚੋਂ ਟੈਕਸ ਮੰਗਿਆ, ਪਰ ਜਦੋਂ ਗੁਰੂ ਸਾਹਿਬ ਜੀ ਨੇ ਮਨਾ ਕਰ ਦਿੱਤਾ। ਅੱਠਵਾਂ ਸਭ ਤੋਂ ਵੱਡਾ ਕਾਰਨ ਸੀ ਨਕਸ਼ਬੰਦੀ ਲੋਕ। ਅਕਬਰ ਦੇ ਆਖਰੀ ਸਮੇਂ ਵਿੱਚ ਸ਼ੇਖ ਬਾਦੀ ਬਿੱਲਾ ਭਾਰਤ ਵਿੱਚ ਆਉਂਦਾ ਹੈ। ਉਸਨੇ ਭਾਰਤ ਵਿੱਚ ਆਪਣੀ ਜਥੇਬੰਦੀ ਦੀ ਸਥਾਪਨਾ ਕੀਤੀ ਤੇ ਭਾਰਤ ਵਿੱਚ ਪ੍ਰਚਾਰ ਵੀ ਕੀਤਾ ਤੇ ਇਹ ਜਤਾਉਣ ਦਾ ਯਤਨ ਕੀਤਾ ਕਿ ਸਾਰੇ ਭਾਰਤ ਨੂੰ ਇਸਲਾਮ ਦੇ ਦਾਇਰੇ ਵਿੱਚ ਲੈ ਕੇ ਆਉਣਾ ਹੈ। ਇਸ ਦਾ ਇੱਕ ਚੇਲਾ ਸੀ ਸ਼ੇਖ ਅਹਿਮਦ ਸਰਹੱਦੀ। ਸਰਹੰਦ ਵਿੱਚ ਡੇਰਾ ਹੋਣ ਕਰਕੇ ਉਸ ਨੂੰ ਸਰਹੱਦੀ ਕਿਹਾ ਜਾਂਦਾ ਸੀ। ਸ਼ੇਖ ਜਦੋਂ ਬਾਗੀ ਬਿੱਲਾ ਨੂੰ ਮਿਲਦਾ ਹੈ ਤਾਂ ਉਸ ਦਾ ਚੇਲਾ ਬਣ ਜਾਂਦਾ ਹੈ। ਉਸ ਦੇ ਮਰਨ ਤੋਂ ਬਾਅਦ ਸ਼ੇਖ ਸਰਹੱਦੀ ਨੇ ਇਸਲਾਮ ਦਾ ਪ੍ਰਚਾਰ ਕੀਤਾ। ਉਸ ਦਾ ਇੱਕ ਚੇਲਾ ਸ਼ੇਖ ਫਰੀਦ ਬੁਖਾਰੀ, ਜੋ ਬਾਅਦ ਵਿੱਚ ਮੁਰਤਜ਼ਾ ਖਾਂ ਬਣਦਾ ਹੈ। ਮੁਰਤਜ਼ਾ ਖਾਂ ਸਰਕਾਰੀ ਅਹਿਲਕਾਰ ਸੀ। ਉਹ ਪਹਿਲਾਂ ਅਕਬਰ ਤੋਂ ਬਾਅਦ ਅਕਬਰ ਦੇ ਦਰਬਾਰ ਵਿੱਚ ਤੇ ਜਹਾਂਗੀਰ ਦੇ ਬਹੁਤ ਨੇੜੇ ਸੀ। ਸ਼ੇਖ ਅਹਿਮਦ ਸਰਹੱਦੀ ਬਾਰ-ਬਾਰ ਮੁਰਤਜ਼ਾ ਖਾਂ ਨੂੰ ਚਿੱਠੀਆਂ ਲਿਖਦਾ ਹੈ ਕਿ ਗੁਰੂ ਨਾਨਕ ਸਾਹਿਬ ਦਾ ਘਰ ਹੀ ਸਾਡੇ ਲਈ ਰੁਕਾਵਟ ਹੈ, ਇਸ ਲਈ ਗੁਰੂ ਨਾਨਕ ਦੇ ਘਰ ਉੱਤੇ ਕਾਰਵਾਈ ਕਰਨੀ ਚਾਹੀਦੀ ਹੈ।
ਤਾਂ ਸ਼ੇਖ ਅਹਿਮਦ ਸਰਹੱਦੀ ਸਭ ਤੋਂ ਵੱਡਾ ਕਾਰਨ ਸੀ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਸ਼ਹਾਦਤ ਦਾ। ਗੁਰੂ ਪਿਆਰਿਓ, ਇਹ ਅੱਠ ਕਾਰਨ ਸਨ ਜੋ ਸੰਖੇਪ ਵਿੱਚ ਆਪਾਂ ਨੇ ਵਿਚਾਰੇ ਹਨ, ਜੋ ਧੰਨ ਧੰਨ ਪੰਚਮ ਪਾਤਸ਼ਾਹ, ਸ਼ਹੀਦਾਂ ਦੇ ਸਰਤਾਜ, ਸ਼ਾਂਤੀ ਦੇ ਪੁੰਜ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਦੇ ਸ਼ਹਾਦਤ ਦੇ ਹਨ। ਹੋਈਆਂ ਭੁੱਲਾਂ ਗਲਤੀਆਂ ਲਈ ਮੁਆਫ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।